ਆਗੀਰਫਤਾਰ ਮਾਤੇ ਧੀ ਦੀ ਕਰਤੂਤ ਸੁਣ ਕੇ ਤਾਂ ਪੂਰਾ ਪਿੰਡ ਹੀ ਹੈਰਾਨ ਹੋ ਗਿਆ ਦਰਸਲ ਸ਼ਰਿਆਮ ਪਿੰਡ ਦੇ ਵਿੱਚ ਮਾਤੀ ਦੀ ਜੋੜੀ ਅਜਿਹਾ ਕੰਮ ਕਰਦੀ ਸੀ ਜਿਸ ਦੇ ਨਾਲ ਕਈ ਮਾਵਾਂ ਦੇ ਪੁੱਤਾਂ ਦੀ ਜਾਨ ਚਲੀ ਜਾ ਸਕਦੀ ਸੀ ਤੇ ਹੁਣ ਪੁਲਿਸ ਨੇ ਰੇਡ ਕਰਕੇ ਨਾ ਦੋਵਾਂ ਮਾਤੇ ਧੀ ਨੂੰ ਗ੍ਰਿਫਤਾਰ ਕਰ ਲਿਆ ਤਾਂ ਮਾਦੀ ਪਛਾਣ ਮੁਮਤਾਜ਼ ਕੌਰ ਤੇ ਧੀ ਦੀ ਪਛਾਣ ਕਿਰਨ ਕੌਰ ਦੇ ਰੂਪ ਦੇ ਵਿੱਚ ਹੋਈ ਹੈ ਪੁਲਿਸ ਨੂੰ ਨਸ਼ਾ ਵਿਚਨ ਦੇ ਮਾਮਲੇ 'ਚ ਗੁਪਤ ਸੂਚਨਾ ਮਿਲਦੀ ਹੈ ਫਿਰ ਪੁਲਿਸ ਵੱਲੋਂ ਘਰ ਤੇ ਰੇਡ ਕੀਤੀ ਗਈ ਤੇ ਮਾਤੀ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਜਾਂਦਾ ਹੈ ਇਹਨਾਂ ਦੇ ਕਬਜ਼ੇ ਤੋਂ 2.5 ਕਿਲੋ ਹੈਰੋਇਨ 1 ਲੱਖ ਦੀ ਡਰੱਗ ਮਨੀ ਦੋ ਦੇਸੀ ਪਿਸਤੌਲ ਤੇ ਸੋਨੇ ਚਾਂਦੀ ਦੇ ਗਹਿੜੇ ਬਰਾਮਤ ਹੋਏ ਨੇ ਪੁਲਿਸ ਮੁਤਾਬਕ ਇਹ ਮਾਤੇਤੀ ਤੋਂ ਇਲਾਵਾ ਪਰਿਵਾਰ ਦੇ ਵਿੱਚ ਪੁੱਤ ਤੇ ਭਤੀਜਾ ਵੀ ਹੈ ਜੋ ਇਸ ਕੰਮ ਦੇ ਵਿੱਚ ਸ਼ਾਮਲ ਨੇ ਪੁਲਿਸ ਨੇ કુલ 5 ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਿਨ੍ਹਾਂ ਦੇ ਵਿੱਚੋਂ ਮਾਤੇਤੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਬਾਕੀ ਤਿੰਨਾਂ ਦੀ ਗ੍ਰਿਫਤਾਰੀ ਦੇ ਲਈ ਛਾਪੇ ਮਾਰੀ ਜਾ ਰਹੀ ਹੈ ਪੁਲਿਸ ਮੁਤਾਬਕ ਨਸ਼ੇਦਨਾ ਮਾਤੇਤੀ ਨੇ ਜੋ ਵੀ ਜਾਇਦਾਦ ਬਣਾਈ ਹੈ ਉਹ ਵੀ ਅਟੈਚ ਕੀਤੀ ਜਾਵੇਗੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡਾਈਜੀ ਸਾਹਿਬ ਫਰੀਦਕੋਟ ਰੇਂਜ ਤੇ ਡਾਇਰੈਕਸ਼ਨ ਤੇ ਕੰਮ ਕਰਦੇ ਆ ਪੁਲਿਸ ਨੇ ਜਿਹੜੀ ਨਸ਼ੇ ਨੂੰ ਖਾਤਮੇ ਦੇ ਲਈ ਮੁਹਿੰਮ ਚਲਾਈ ਹੈ ਉਹਦੇ ਤਹਿਤ ਕੱਲ ਮੋਗਾ ਪੁਲਿਸ ਦੀ ਥਾਣਾ ਕੋਟੀਸੇਖਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਆਸਾਰਾ ਆਪਰੇਸ਼ਨ ਐਸਪੀ ਸਪੈਸ਼ਲ ਕ੍ਰਾਈਮ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਧਰਮਕੋਟ ਤੇ ਐਸਐਚਓ ਕੋਟੀਸੇਖਾਂ ਦੀ ਟੀਮ ਨੇ ਐਗਜ਼ੀਕਿਊਟ ਕੀਤਾ ਹੈ ਇਹਦੇ ਤਹਿਤ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੀ ਅਕਿਊਜ਼ਡ ਮੁਮਤਾਜ਼ ਖੋਰ ਪਤਨੀ ਅੰਗਰੇਜ਼ ਸਿੰਘ ਜਿਹਦਾ ਘਰ ਚੀਮਾ ਰੋਡ ਕੋਟੀ ਸੇ ਖਾਚ ਹੈਗਾ ਉਥੇ ਬਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਡਰਗ ਮਨੀ ਵਗੈਰਾ ਹੈਗੀ ਹੈ ਕ੍ਰੈਡੀਬਲ ਇਨਫੋਰਮੇਸ਼ਨ ਹੈਗੀ ਸੀ ਉਹਦੇ ਬੇਸਿਸ ਤੇ ਪੁਲਿਸ ਟੀਮ ਨੇ ਉਥੇ ਜਦੋਂ ਰੇਡ ਕੀਤੀ ਡਿਊਰਿੰਗ ਸਰਚ ਉਥੋਂ 2 ਕਿਲੋ 500 ਗ੍ਰਾਮ ਹੈਰੋਇਨ 2 ਦੇਸੀ ਪਿਸਟਲ 32 ਬੋਰ ਤੇ 1 ਲੱਖ ਰੁਪਏ ਡਰਗ ਮਨੀ ਤੇ ਸੋਨੇ ਚਾਂਦੀ ਦੇ ਜਿਹੜੇ ਜੁਐਲਰੀ ਹੈਗੀ ਉਹ ਬਰਾਮਦ ਹੋਈ ਹੈ ਇਹਦੇ ਵਿੱਚ ਦੋ ਅਕਿਊਜ਼ਡ ਮੌਕੇ ਤੇ ਫੜ ਲਏ ਗਏ ਨੇ ਮੁਮਤਾਜ਼ ਕੋਰ ਤੇ ਉਹਦੀ ਬੇਟੀ ਕਿਰਨ ਕੋਰ ਇਸ ਤੋਂ ਇਲਾਵਾ ਜਿਹੜੀ ਤਫਤੀਸ਼ ਤੋਂ ਗੱਲ ਸਾਹਮਣੇ ਆਈ ਸੀ ਤੇ ਸਿਗਰਟ ਇਨਫੋਰਮੇਸ਼ਨ ਤੋਂ ਗੱਲ ਪਤਾ ਲੱਗੀ ਸੀ ਤਿੰਨ ਅਕਿਊਜ਼ਡ ਹੋਰ ਇਸ ਕੇਸ ਦੇ ਵਿੱਚ ਇਨਵੋਲਵ ਹੈਗੇ ਨੇ ਉਹਨਾਂ ਤੇ ਵੀ ਬਾਈ ਨੇਮ ਐਫਆਈਆ ਰਿਸਟਰ ਕੀਤੀ ਗਈ ਹੈ ਉਹਨਾਂ ਨੂੰ ਪਾੜਨ ਲਈ ਜਿਹੜੀ ਵੱਖਰੀ ਵੱਖਰੀ ਪੁਲਿਸ ਦੀਆਂ ਟੀਮਾਂ ਨੇ ਉਹ ਰੇਡ ਕਰ ਰਹੀ ਹੈ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਤੇ ਆ ਜਿਹੜੀ ਪੂਰੀ ਹੈਗੀ ਡਰਗ ਦੀ ਸਪਲਾਈ ਚੇਨ ਇਨੂੰ ਪੂਰਾ ਜਿਹੜਾ ਹੈ ਖਤਮ ਕਰ ਦਿੱਤਾ ਜਾਊਗਾ। ਸਹਾਂ ਮਾਂ ਬੇਟੀ ਦੇ ਨਾਲ ਕੋਈ ਹੋਰ ਵੀ ਇਹਨਾਂ ਦਾ ਪਰਿਵਾਰਕ ਮੈਂਬਰ ਹੈ ਸਰ? ਹਾਂ ਜੀ ਇਹ ਕਿਨਾਂ ਦਾ ਬੇਟਾ ਹੈ ਤੇ ਇਹ ਕਿਨਾਂ ਦਾ ਭਤੀਜਾ ਇਹ ਕਿ ਉਹਨਾਂ ਦਾ ਹੋਰ ਸਾਥੀ ਹੈ ਤੇ ਉਹਨਾਂ ਤੇ ਪਹਿਲਾਂ ਵੀ ਮੁਕਦਮੇ ਦਰਜ ਹੈਗੇ ਹਨ। ਕਿੰਨਾ ਦਾ ਕੰਮ ਕਰ ਰਹੇ ਸਰ? ਕਿੰਨੀ ਦੇਰ ਤੋਂ ਕੰਮ ਕਰ ਰਹੇ ਨੇ ਇਹ? ਇਹ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਥੋੜੇ ਟਾਈਮ ਤੋਂ ਕੰਮ ਕਰ ਰਹੇ ਨੇ ਇਹ। ਸਰ 2.5 ਕਿਲੋ ਹਰਨ ਦੇ ਰਿਕਵਰੀ ਬਹੁਤ ਵੱਡੀ ਹੈ ਕਿੱਥੋਂ ਸਰ ਸਪਲਾਈ ਹੋਈ ਹੈ ਕੀ ਇਹਦੇ ਸਰ ਉਹ ਜਿਹੜੀ ਹੈ ਹਜੇ ਤੱਕ ਦੀ ਪੁੱਛਗਿੱਛ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹੜੇ ਤਿੰਨ ਅਸੋਸੀਏਟਸ ਹੈਗੇ ਨੇ ਇਹ ਵੀ ਇਨਵੋਲਵ ਹੈਗੇ ਬਾਕੀ ਆ ਜਿਨ੍ਹਾਂ ਦਾ ਪੁਲਿਸ ਰਿਵਾਰਡ ਹਾਸਿਲ ਕਰਕੇ ਤੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਵਿੱਚ ਫੋਰਵਰਡ ਤੇ ਬੈਕਵਰਡ ਲਿੰਕੇਜ ਤੇ ਹੋਰ ਜਿਹੜੇ ਵੀ ਦੋਸ਼ੀ ਇਨਵੋਲ ਹੋਣਗੇ ਉਹਨਾਂ ਦੇ ਸਾਰਿਆਂ ਦੇ ਬਣਦੀ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਵੇ। ਬਾਕੀ ਪਹਿਲਾਂ ਪਰਬਲਿਸ਼ਨ ਹੈ ਜੀ ਇਹ ਮੁੰਡਾ ਅਜੇ ਤੱਕ ਇੱਕ ਇਹਨਾਂ ਦਾ ਬੇਟਾ ਹੈ ਤੇ ਇੱਕ ਇਹਨਾਂ ਦਾ ਰਿਸ਼ਤੇਦਾਰ ਹੈ ਤੇ ਇੱਕ ਇਹਨਾਂ ਦੇ ਬੇਟੇ ਦਾ ਅਸੋਸੀਏਟ ਹੈ। ਸਰ ਬਾ ਮਾਂ ਬੇਟੀ ਦੇ ਪਹਿਲਾਂ ਟੋਟਲ ਮਾਮਲਾ ਫਰਮਾਇਆ ਕਰਦੇ ਆ ਤੁਹਾਡੇ ਨਹੀਂ ਹਜੇ ਤੱਕ ਕੋਈ ਪਹਿਲਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ ਰਿਕਵਰੀ ਇੱਕ ਵਾਰੀ ਦੁਬਾਰਾ ਪੁਰੀ ਕਰਦੇ ਟੋਟਲ 2 ਕਿਲੋ 500 ਗ੍ਰਾਮ ਹੈਰੋਇਨ 1 ਲੱਖ ਰੁਪਏ ਡਰਗ ਮਨੀ 2 ਦੇਸੀ ਪਿਸਟਲ 32 ਬੋਰ ਤੇ ਸੋਨੇ ਤੇ ਚਾਂਦੀ ਦੇ ਜਿਹੜੇ ਜੁਐਲਰੀ ਹੁੰਦੀ ਹੈ ਉਹ ਵੀ ਇਹਨਾਂ ਦੇ ਘਰੋਂ ਮਿਲੀ ਹੈ ਸਰ ਜਿਹੜੇ ਤੈਨੂੰ ਹੋਰ ਅਗੇ ਨੇ ਉਹਨਾਂ ਦੇ ਫੈਮਿਲੀ ਮੈਂਬਰ ਹੀ ਆ ਜਾਂ ਕੋਈ ਹੋਰ ਗਰੁੱਪ ਦੱਸਿਆ ਇਹਨਾਂ ਦੇ ਵਿੱਚੋਂ ਦੋ ਇਹਨਾਂ ਦੇ ਫੈਮਿਲੀ ਮੈਂਬਰ ਹੀ ਨੇ ਤੇ ਇੱਕ ਹੋਰ ਇਹਨਾਂ ਦਾ ਅਸੋਸੀਏਟ ਹੈ ਸਰੇ ਪੋਸੋ ਲੋ ਹਰ ਵਕਤ ਇਹਨਾਂ ਕਰ ਕਵਰੀ ਫੜੀ ਫੜੀ ਜਾਂਦੀ ਵੱਡੀ ਮਾਤਰਾ ਦੇ ਵਿੱਚ ਇਹ ਕਿੱਥੋਂ ਲੈ ਕੇ ਆਉਂਦੇ ਉਹਦੀ ਰੋਕ ਨਹੀਂ ਕੀਤੀ ਜਾ ਸਕਦੀ ਜਿੰਨੇ ਵੀ ਮਾਮਲੇ ਹੁਣ ਤੱਕ ਦਰਜ ਹੋਏ ਹਨ ਉਹਨਾਂ ਦੇ ਸਾਰਿਆਂ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਦੇ ਤੱਕ ਗਏ ਹਾਂ ਉਹਦੇ ਵਿੱਚ ਦੋਸ਼ੀ ਹੋਰ ਵੀ ਨਾਮਜ਼ਦ ਹੋਏ ਨੇ ਜਿਹੜੇ ਫੜੇ ਵੀ ਜਾ ਰਹੇ ਨੇ ਕੰਟੀਨਿਊਸਲੀ ਤੇ ਉਹਨਾਂ ਤੋਂ ਹੋਰ ਬਰਾਮਦਗੀਆਂ ਵੀ ਹੋ ਰਹੀਆਂ ਨੇ ਤੇ ਬਾਕੀ ਜਿਹੜਾ ਇਹਦਾ ਸਪਲਾਈ ਚੇਨ ਹੈ ਉਹਨੂੰ ਪੂਰੇ ਨੂੰ ਅਸੀਂ ਖਤਮ ਕਰਨ ਲਈ ਕੰਟੀਨਿਊਸ 24/7 ਐਫਰਟਸ ਕਰ ਰਹੇ ਹਾਂ ਇਸ ਤੋਂ ਲਾਵਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਨਸ਼ੇ ਦੇ ਖਾਤਮੇ ਦੀ ਮੁਹਿੰਮ ਚੱਲੀ ਹੈ ਤੁਸੀਂ ਵੇਖਿਆ ਹੋਣਾ ਡੇਲੀ ਸਾਡੇ ਜਿਹੜੇ ਟਾਰਗੇਟਡ ਆਪਰੇਸ਼ਨਸ ਨੇ ਰੇਡਸ ਨੇ ਉਹ ਚੱਲ ਰਹੀਆਂ ਨੇ ਸਾਡੇ ਕੋਲ ਬੰਦੇ ਕਾਫੀ ਸਾਰੇ ਆਈਡੈਂਟੀਫਾਈ ਅਸੀਂ ਕੀਤੇ ਹੋਏ ਆ ਜਿਨ੍ਹਾਂ ਤੇ ਸਾਡੀ ਨਿਗਾਹ ਹੈਗੀ ਹੈ ਤੇ ਉਹਨਾਂ ਤੇ ਵੀ ਸਾਡੀ ਰੇਡਸ ਜਿਹੜੀ ਆ ਉਹ ਕੰਟੀਨਿਊਸ ਚੱਲ ਰਹੀ ਹੈ ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੱਡੇ ਡਰੱਗਸ ਦੇ ਸਮਗਲਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਅਸਲਾ ਲਾਇਸੈਂਸੀ ਸੀ ਜਾਂ ਨਹੀਂ ਜੀ ਆਬ ਇਲੈਗਲ ਹੋਏਗਾ ਸਰ ਇਸ ਤੋਂ ਕਿੱਥੋਂ ਰਿਕਵਰੀ ਜਿਹੜੀ ਰਿਕਵਰੀ ਜਿਹੜੀ ਹੋਈ ਆ ਸਰ ਇਹਨਾਂ ਦੇ ਘਰੋਂ ਹੀ ਆ ਜਾਂ ਬਾਹਰੋਂ ਕਿਤੇ ਸਰ ਹੋਈ ਆ ਆ ਸਰ ਇਹਨਾਂ ਦੇ ਘਰੋਂ ਹੀ ਹੋਈ ਆ ਰਿਕਵਰੀ ਜੀ ਇਸ ਲਈ ਦਾ ਪਤਾ ਲੱਗਾ ਕਿ ਕਿੱਥੋਂ ਲੱਗਾਈ ਸੀ ਉਹ ਇਹਨਾਂ ਦੀ ਆਰ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਨੇ ਇਸ ਮੁਕਦਮੇ ਦੇ ਵਿੱਚ ਉਹਨਾਂ ਦੀ ਅਰੈਸਟ ਕਰਨ ਤੋਂ ਬਾਅਦ ਹੋਰ ਜ਼ਿਆਦਾ ਆਬਸਾਰਾ ਮਾਮਲਾ ਕਲੀਅਰ ਹੋ ਜੂਗਾ ਬਾਕੀ ਅਸੀਂ ਟੈਕਨੀਕਲੀ ਵੀ ਇਹਨਾਂ ਦੇ ਫੋਨ ਵੀ ਐਨਾਲਿਸਿਸ ਕਰ ਰਹੇ ਹਾਂ ਸਰ ਇਹਨਾਂ ਬਾਰੇ ਸਰ ਜਾਣਕਾਰੀ ਮਿਲੀ ਕਿੰਨੀ ਪ੍ਰੋਪਰਟੀ ਇਹਨਾਂ ਦੀ ਕੀ ਹੋ ਉਹ ਸਾਰਾ ਹੁਣ ਇਨਵੈਸਟੀਗੇਸ਼ਨਸ ਕਲੀਅ ਇਨਾਂ ਦੀ ਜਿਹੜੀ ਵੀ ਪ੍ਰੋਪਰਟੀ ਹੈਗੀ ਹੈ ਉਹ ਅਸੀਂ 68F ਦੇ ਤਹਿਤ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਭੇਜਾਂਗੇ ਉਹ ਅਸੀਂ ਅਟੈਚ ਕਰਾਵਾਂਗੇ ਫਿਰ ਜਦੋਂ ਇਹਨਾਂ ਨੂੰ ਕਨਵਿਕਸ਼ਨ ਹੋ ਜੂਗੀ ਫਿਰ ਇਹਨਾਂ ਦਾ ਅਸੀਂ ਫੋਰਫੀਚਰ ਕਰਾਵਾਂਗੇ ਸਰ ਇੱਕ ਤਰ੍ਹਾਂ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਡਿਊਰਿੰਗ ਮਤਲਬ ਰਿਮਾਂਡ ਜਦੋਂ ਇਹਨਾਂ ਦੀ ਪੁੱਛਗਿੱਛ ਹੋਊਗੀ ਕਲੀਅਰ ਹੋ ਜਾਊਗਾ ਕਿੰਨਾ ਟਾਈਮ ਹੋ ਗਿਆ ਐਗਜ਼ੈਕਟ ਦੱਸ ਦੇਣਗੇ ਫਿਰ ਸਰ ਪਤਾ ਲੱਗਿਆ ਇਹਨਾਂ ਨੇ ਸਪਲਾਈ ਕਿੱਥੇ ਕਰਨੀ ਸੀ ਉਹ ਸਾਰਾ ਹੁਣ ਪੁਲਿਸ ਰਿਮਾਂਡ ਜ ਤੋਂ ਪਤਾ ਲੱਗ ਜਾਊਗਾ ਬਾਕੀ ਜਿਹੜੇ ਹੋਰ ਅਸੋਸੀਏਟ ਹੈਗੇ ਉਹਨਾਂ ਦੀ ਅਰੈਸਟ ਤੋਂ ਬਾਅਦ